ਕੱਢੀ ਗਿਆ ਉਹ ਵਾਟ ਕੀ ਹੋ ਗਿਆ ਮੈਂ ਐਡਵੋਕੇਟ ਹਨੀ ਭਾਰਦਾ ਰਾਸ਼ਟਰੀ ਚੈਂਪੀਅਨਸ਼ਿਪ ਸਨਾ ਸਮਾਜਵਦੀ ਤੂੰ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਅੱਜ ਗੁਰਦਾਸਪੁਰ ਦੇ तमाम ਜਨਤਾ ਨੂੰ ਮੈਂ ਵਧਾਈ ਦੇਣਾ ਕਿ ਅੱਜ ਇੰਨੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ ਵਾਲਮੀਕੀ ਸਮਾਜ ਦੇ ਸ਼ਿਸਨਾ ਸਮਾਜਵਦੀ ਦੁਆਰਾ ਕਢੀ ਜਾ ਰਹੀ ਹੈ ਔਰ ਬੜੇ ਹੀ ਲੋਕਾਂ ਨੇ ਹਮਮਾ ਕੇ ਇਹਦੇ ਵਿੱਚ ਭਾਗ ਲਿਆ ਇਹਦਾ ਸ਼ਰ ਗਿਲ ਪ੍ਰਵਾਨ ਨੂੰ ਜਾਂਦਾ ਹੈ ਕਿ ਜੋ ਪਿਛਲੇ ਕਈ ਸਾਲਾਂ ਦਾ ਲਗਾਤਾਰ ਹਰ ਸਾਲ ਰਵਾਨ ਵਾਲਮੀਕੀ ਜੀ ਲਈ ਇਹ ਸ਼ੋਭਾ ਯਾਤਰਾ ਕਰ ਰਹੇ ਨੇ ਪ੍ਰਮਾਤਮਾ ਇਹਨਾਂ ਨੂੰ ਦਿਨ-ਦੂਨੀ ਰਾਤ ਚੌਨੀ ਤਰੱਕੀ ਬਖਸ਼ੇ ਤੇ ਮੈਂ ਦੱਸਣਾ ਚਾਹਾਂਗਾ ਕਿ ਇਹ ਸ਼ੋਭਾ ਯਾਤਰਾ ਕਿਹੋ ਜਿਹਾ ਕੰਮ ਹੈ ਕਿ ਜਿਹਦੇ ਵਿੱਚ ਹਰ ਧਰਮ ਦੇ ਲੋਕ ਸ਼ਾਮਲ ਹੁੰਦੇ ਨੇ ਮੈਂ ਦੇਖਦੇ ਆ ਰਿਹਾ ਇਟਸ ਅ ਸਿੱਖ ਪ੍ਰਭਾਵ ਵੀ ਮੇਰੇ ਸਿੱਖ ਪ੍ਰਭਾਵ ਵੀ ਮਿਲਣਾ ਲਾਏ ਕਈ ਹੋਰ ਬਰਾਦਰੀ ਸ਼ਿਫਸਨਾ ਸਮਾਜਵਾਦੀ ਦੇ ਕਈ ਕਾਰਕੁਨ ਅਲੱਗ-ਅਲੱਗ ਸ਼ਹਿਰਾਂ ਤੋਂ ਇਕੱਠੇ ਹੋ ਕੇ ਇੱਥੇ ਆਏ ਔਰ ਕਈ ਸ਼ਿਫਸ ਹਨ ਔਰ ਜਿਹੜੀ ਸ਼ਿਫਸਨਾ ਨੇ ਉਹਨਾਂ ਨੇ ਵੀ ਭਾਗ ਲਿਆ ਇਹ ਇਹ ਦੱਸਣਾ ਚਾਹੁੰਦਾ ਆਪਣੇ ਧਰਮ ਦੇ ਨਾਮ ਨਾਲ ਲੋਕੀ ਸਭ ਭਾਈਚਾਰਾ ਨਿਭਾ ਰਹੇ ਨੇ ਔਰ ਮੈਂ ਇੱਕ ਸੰਦੇਸ਼ ਦੇਣਾ ਚਾਹਾਂਗਾ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਮਾਹੌਲ ਖਰਾਬ ਹੋ ਰਿਹਾ ਸਭ ਲੋਕ ਭਾਈਚਾਰਾ ਬਣਾ ਕੇ ਰੱਖਣ ਔਰ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਜਿਹੜੀ ਇੱਥੇ ਦਿਖਾਈ ਦਿੱਤੀ ਭਾਈ ਹਾਂਜੀ ਬਿਲਕੁਲ ਦਿਖਾਈ ਦੇ ਰਹੀ ਹੈ ਭਾਈਚਾਰਕ ਸਾਂਝ ਹੀ ਹੈ ਸ਼ੋਭਾ ਯਾਤਰਾ ਜਿਹੜੇ ਹਰ ਧਰਮ ਦਾ ਲੋਕ ਜਿਹੜੇ ਹੁਣ ਸਤਿਕਾਰ ਕਰ ਰਹੇ ਨੇ ਆ ਰਹੇ ਨੇ ਭਾਗ ਲੈ ਰਹੇ ਨੇ ਹਾਂਜੀ ਸਨ ਜੀ ਬਹੁਤ ਵਧੀਆ ਉਤਸ਼ਾਹ ਜਿਹਾ ਦਿੱਖਣ ਨੂੰ ਮਿਲਿਆ ਸ਼ੋਭਾ ਯਾਤਰਾ ਜਾਂ ਲੋ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੋ ਬੋਲੇ ਸੋ ਨਿਰਪੈ ਬੋਲ ਵਾਲਮੀਕੀ ਬਗਰਾਜ ਨੀ ਜੈ ਸੋ ਸਭ ਤੋਂ ਪਹਿਲੇ ਮੇਰੇ ਸਾਰੇ ਧਾਰਮਿਕ ਤੇ ਸਮਾਜਿਕ ਸੰਗਠਨਾਂ ਤੋਂ ਆਏ ਹੋਏ ਸੱਜਣਾ ਪਤਵੰਤਿਆਂ ਦਾ ਸੋ ਜਿਨ੍ਹਾਂ ਨੇ ਇਸ ਸ਼ੋਭਾ ਯਾਤਰਾ ਨੂੰ ਭਵਯ ਰੂਪ ਦਿੱਤਾ ਉਹਨਾਂ ਦਾ ਧੰਨਵਾਦ ਸੋ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਦੇ ਮਾਧਿਅਮ ਦੇ ਰਾਹੀਂ ਇਹ ਘਰ ਘਰ ਤੱਕ ਨਿਊਜ਼ ਚਾਹੀ ਗਈ ਕਿ ਭਗਵਾਨ ਵਾਲਮੀਕੀ ਜੀ ਦੀ ਏਕਤਾ ਤੇ ਸਮਾਜਿਕ ਤੇ ਧਾਰਮਿਕ ਸੰਗਠਨਾ ਦੀ ਇਕਤਾ ਦਿਖਾਈ ਦੇ ਕੇ ਪੂਰੇ ਪੰਜਾਬ ਦੇ ਵਿੱਚ ਫੈਲੇਗੀ ਔਰ ਗੁਰਦਾਸਪੁਰ ਤੋਂ ਇੱਕ ਚੰਗਾ ਮੈਸੇਜ ਨਿਕਲ ਕੇ ਸਾਹਮਣੇ ਆਏਗਾ ਕਿ ਗੁਰਦਾਸਪੁਰ ਦੇ ਸਭ ਸਨਾਤਨੀਏ ਅਸੀਂ ਸਭ ਧਰਮ ਵਾਲੇ ਇੱਕ ਗੁਲਦਸਾ ਸੋ ਅੱਜ ਦੀ ਇਹ ਜਿਹੜੀ ਵਿਸ਼ਾਲ ਛੋਭਾ ਯਾਤਰਾ ਭਗਵਾਨ ਵਾਲਮੀਕੀ ਸਮਾਜਦਲ ਵੱਲੋਂ ਤੇ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਸਾਂਝੇ ਤੌਰ ਤੇ ਕੱਢੀ ਗਈ ਆ ਸੋ ਜਿਹਦੇ ਵਿੱਚ ਸਾਰੇ ਹੀ ਸ਼ਹਿਰ ਨਿਵਾਸੀਆਂ ਦਾ ਬਹੁਤ ਸਹਿਯੋਗ ਆ ਜੀ ਸੋ ਖਾਸ ਕਰਕੇ ਤੁਹਾਡਾ ਮੀਡੀਆ ਦਾ ਵੀ ਬਹੁਤ ਸਹਿਯੋਗ ਆ ਕਿ ਜਿਨ੍ਹਾਂ ਨੇ ਪਹਿਲੇ ਦਿਨ ਤੋਂ ਕਵਰਿੰਗ ਕਰਨੀ ਸ਼ੁਰੂ ਕਰਤੀ ਸੀ ਇਰੀਆ ਮੀਟਿੰਗਾਂ ਦਾ ਹੀ ਉਹਦੇ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਸਬੂਨ ਇਲਾਕਾ ਨਿਵਾਸੀਆਂ ਨੂੰ ਨਗਰ ਨਿਵਾਸੀਆਂ ਨੂੰ ਭਗਵਾਨ ਵਾਲਮੀਕੀ ਜੀ ਦੇ ਪਰਕਰ ਦਿਵਸੀ ਲੱਖ ਲੱਖ ਵਧਾਈ ਸੋ ਜੈ ਵਾਲਮੀਕੀ ਜੀ